ਆ ਕੇਸ ਜਿਹੜੇ ਆ, ਆਹ ਵੇਖੋ, ਆ ਕੇਸ ਕੱਟਤੇ ਸਾਰੇ ਦੇ।
ਥੱਲੇ ਤੱਕ ਪੈਂਦੇ ਸੀ।
ਐਡੇ ਐਡੇ ਕੇਸ ਸੀ, ਐਡੇ ਐਡੇ ਲੰਮੇ ਕੇਸ ਸੀ। ਆਹ ਵੇਖ ਲਓ, ਆਹ ਕੇਸ ਰਹਿ ਗਏ ਆ। ਕੇਸ ਕੱਟ ਕੇ ਜਿਹੜਾ ਇੱਕ ਬਿਹਾਰੀ ਤੇ ਨਾਲ ਜਿਹੜੇ ਪੰਜ ਸੱਤ ਜਿਹੜੇ ਨੌਜਵਾਨ ਇਹ ਵਿਚਾਰੇ ਲੈ ਗਏ। ਅਜੇ ਤੱਕ ਮਤਲਬ ਕੋਈ ਪਿੰਡ 'ਚ ਹੋਰ ਕੋਈ ਬੰਦਾ ਨਹੀਂ ਉੱਠਿਆ।
ਪ੍ਰਧਾਨ ਜੀ ਸਾਡੇ ਕੋਲ ਆਏ।
ਸੋ ਸੰਗਤ ਜੀ, ਇਹ ਪਿੰਡ ਪੈਂਦਾ ਤਲਵੰਡੀ ਝੁੰਗਲਾਂ। ਤਲਵੰਡੀ ਝੁੰਗਲਾਂ ਪੈਂਦਾ। ਅੱਜ 3 ਦਿਨ ਇਸ ਘਟਨਾ ਨੂੰ ਹੋ ਗਿਆ, ਜਿਹੜਾ ਤੁਸੀਂ ਨੌਜਵਾਨ ਦੇਖ ਰਹੇ ਜੇ। ਇਹਦੇ ਇੱਕ ਬਿਹਾਰੀ ਦੇ ਨਾਲ ਕੁਝ ਪਿੰਡ ਦੇ ਤਿੰਨ ਚਾਰ ਪੰਜ ਸੱਤ ਨੌਜਵਾਨਾਂ ਨੇ ਜਿਹੜੇ ਇਹਦੇ ਕੇਸ ਕੱਟੇ ਵਿੱਚੋਂ, ਵਾਹਵਾ ਫੁੱਟ ਫੁੱਟ ਲੰਮੇ ਕੇਸ ਸੀ। ਕੇਸ ਕੱਟ ਕੇ ਨਾਲ ਹੀ ਲੈ ਗਏ ਆ।
ਨਾਲ ਲੈ ਗਏ।
ਕੇਸ ਕੱਟ ਕੇ ਨਾਲ ਹੀ ਲੈ ਗਏ ਆ। ਅਜੇ ਤੱਕ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤੇ ਅਜੇ ਵੇਖੋ, ਏਡੀ ਵੱਡੀ ਘਟਨਾ ਹੋ ਗਈ ਹੋਏ ਤੇ ਮਤਲਬ ਲਾਗੇ ਮਤਲਬ ਕੋਈ ਪਿੰਡ ਦਾ ਮੋਹਤਬਾਰ ਜਾਂ ਕੋਈ ਪਿੰਡ ਦਾ ਬੰਦਾ ਨਾ ਤੁਰਿਆ ਏ। ਨਹੀਂ ਤੇ ਹੁਣ ਨੂੰ ਜਿਹੜੇ ਬੰਦੇ ਆ ਉਹਨਾਂ ਦੇ ਮਾਰ ਮਾਰ ਕੇ ਛਿੱਤਰ ਉਹਨਾਂ ਨੂੰ ਇੱਥੋਂ ਪਿੰਡ ਵਿੱਚੋਂ ਬੇਦਖਲ ਕਰ ਦੇਣਾ ਚਾਹੀਦਾ, ਕਿਉਂਕਿ ਸਾਡੀ ਸਿੱਖੀ ਆ। ਜੇ ਸਾਡੀ ਸਿੱਖੀ ਨੂੰ ਅੱਜ ਲੋਕ ਵੱਢ ਕੇ ਲੈ ਜਾਣਗੇ ਤੇ ਆਪਾਂ ਸਾਡੇ ਜੀਣ ਦਾ ਕੀ ਫਾਇਦਾ, ਸਾਡੀ ਅਣਖ ਦਾ ਕੀ ਫਾਇਦਾ? ਵੇਖੋ, ਵਖਰੇਵੇਂ ਹੋ ਸਕਦਾ, ਆਪੋ ਆਪਣੇ ਝਗੜੇ ਵੀ ਹੋ ਸਕਦੇ ਆ, ਪਰ ਜਿਹੜਾ ਉਹਨਾਂ ਨੇ ਸਿੱਖੀ ਨੂੰ ਹੱਥ ਪਾਇਆ, ਬਹੁਤ ਮਾੜੀ ਘਟਨਾ ਵਾ। ਸੋ ਮੇਰੀ ਸਾਰੇ ਸਿੰਘਾਂ ਦੇ ਚਰਨਾਂ 'ਚ ਬੇਨਤੀ ਆ ਕਿ ਕੱਲ ਨੂੰ ਜਿਹੜਾ ਤੁਸੀਂ 11 ਵਜੇ ਜਿਹੜਾ ਇੱਥੇ ਪਿੰਡ ਝੁੰਗਾ ਵਿਖੇ ਪਹੁੰਚੋ, ਜੋ ਬਣਦੀ ਕਾਰਵਾਈ ਉਹਨਾਂ ਤੇ ਕਰਾਈ ਜਾਏ। ਜੇ ਉਹਨਾਂ ਦਾ ਕਿਤੇ ਪਤਾ ਲੱਗਦਾ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ।